ਸਭ ਤੋਂ ਪਹਿਲਾਂ ਤਾਂ ਵੱਡੀ ਚੀਜ਼ ਭਾਜੀ, ਅੱਜ ਆਪਣੇ ਦੇਸ਼ ਦੀ ਇੱਕ ਇਨਸਾਨੀਅਤ ਨੂੰ ਸ਼ਰਮਸਾਰ ਕੀਤਾ ਗਿਆ ਆ, ਇਹ 'ਚ ਕਸ਼ਮੀਰ ਨੂੰ ਸ਼ਰਮਸਾਰ ਕੀਤਾ ਗਿਆ ਆ। ਜੋ ਸਭ ਤੋਂ ਵੱਡੀ ਚੀਜ਼ ਆ, ਇੱਕ ਇਨਸਾਨੀਅਤ ਦੀ ਮੌਤ ਹੋਈ ਆ। ਧਰਮ ਤੋਂ ਉੱਪਰ ਉੱਠ ਕੇ ਦੇਖਿਆ ਜਾਵੇ ਤਾਂ ਇੱਕ ਇਨਸਾਨ ਦੀ ਮੌਤ ਹੋਈ ਆ, ਜਿਨ੍ਹਾਂ ਦੇ ਹਜੇ ਤੱਕ ਨਵੇਂ ਘਰ ਵਸੇ ਸੀ ਜਾਂ ਜਿਨ੍ਹਾਂ ਦੇ ਕੋਈ ਮਾਂ, ਕਿਸੇ ਕਿਸੇ ਬਾਪ ਦੀ ਡੈਥ ਹੋਈ ਆ, ਕਿਸੇ ਭਰਾ ਦੀ ਡੈਥ ਹੋਈ ਆ, ਜਿਹਦੀ ਵੀ ਡੈਥ ਹੋਈ ਆ। ਇਹ ਬਹੁਤ ਇੱਕ ਸ਼ਰਮਸਾਰ ਘਟਨਾ ਕੀਤੀ ਗਈ ਆ, ਜਿਹਨੇ ਵੀ ਕਰਵਾਈ ਆ, ਬਹੁਤ ਹੀ ਨਿੰਦਣਯੋਗ ਘਟਨਾ ਹੈਗੀ ਆ ਇਹਦੇ ਵਿੱਚ। ਤੇ ਸਭ ਤੋਂ ਵੱਡਾ ਹੱਥ ਜੇ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਪਾਕਿਸਤਾਨ ਦਾ ਰੋਲ ਹੈਗਾ ਆ, ਤਾਂ ਆਪਾਂ ਨੂੰ ਸਾਰਿਆਂ ਨੂੰ ਆਪਣੇ ਦੇਸ਼ ਦੇ ਨਾਲ ਖੜ੍ਹ ਕੇ ਸਾਥ ਦੇ ਕੇ ਤੇ ਪਾਕਿਸਤਾਨ ਦੇ ਖਿਲਾਫ ਅਸੀਂ ਇੱਕੋ ਹੀ ਅਪੀਲ ਕਰਦੇ ਹਾਂ, ਹੱਥ ਬੰਨ੍ਹ ਕੇ ਸਾਡੀ ਐਸੋਸੀਏਸ਼ਨ ਵੱਲੋਂ ਇਹੀ ਅਪੀਲ ਹੈ ਕਿ ਆਪਾਂ ਪਾਕਿਸਤਾਨ ਦੇ ਖਿਲਾਫ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇੱਕ ਅਪੀਲ ਹੈ ਕਿ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇ, ਜਿਹਦੇ ਕਰਕੇ ਅੱਗੇ ਤੋਂ ਇਹ ਚੀਜ਼ ਨਾ ਹੋਈ।
ਲੋਕਾਂ ਨੂੰ ਕੀ ਮੈਸੇਜ ਦੇਣਾ, ਜਿਹੜਾ ਲੋਕ ਆਪਣੇ ਦੇਸ਼ ਵਿੱਚ ਇੱਕ ਲੋਕਾਂ ਦੇ ਜਿਹੜੇ ਧਰਮ ਨੂੰ ਲੈ ਕੇ ਇੱਕ ਦੂਜੇ ਨਾਲ ਮਤਭੇਦ ਸ਼ੁਰੂ ਹੋ ਗਏ ਨੇ, ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੋ ਇੱਕ ਉਹਨਾਂ ਦੀ ਸਾਜ਼ਿਸ਼ ਸੀਗੀ ਉਸ ਨੂੰ ਨਾਕਾਮ ਕਰਨ ਲਈ?
ਭਾਜੀ, ਹੁਣ ਕਿਸੇ ਦੀ ਆਪਾਂ ਉਹਨਾਂ ਦੀ ਕੀ ਮਨਸ਼ਾ ਸੀ ਉਹਨੂੰ ਲੈ ਕੇ ਆਪਾਂ ਆਪਸੀ ਆਪਦੀ ਜਿਹੜੀ ਫੁੱਟ ਪਾ ਜਿਹੜੀ ਆਪਸੀ ਆਪਣੀ ਫੁੱਟ ਪੈ ਰਹੀ ਆ, ਇਹ ਬਹੁਤ ਗਲਤ ਆ। ਆਪਾਂ ਨੂੰ ਆਪਣੇ ਇਹਦੇ 'ਚ ਇੱਕ ਸਾ ਇੱਕ ਸਾਰ ਇੱਕ ਹੱਥ ਨੂੰ ਜੁੜ ਕੇ ਆਪਾਂ ਨੂੰ ਨਾਲ ਰਲ ਕੇ ਇਹਨਾਂ ਦੇ ਨਾਲ ਆਪਾਂ ਨੂੰ ਸਾਥ ਦੇਣਾ ਚਾਹੀਦਾ ਆ। ਅੱਜ ਆਪਣੇ ਦੇਸ਼ ਦੀ ਹਾਰ ਹੋਈ ਆ, ਇਹ ਇਕੱਲਾ ਪਹਿਲਗਾਮ ਦੇ ਵਿੱਚ ਨਹੀਂ, ਇਹ ਤੋਂ ਪਹਿਲਾਂ ਵੀ ਕਸ਼ਮੀਰ ਦੇ ਵਿੱਚ ਕਿੰਨੇ ਅਟੈਕ ਹੋ ਚੁੱਕੇ ਆ। ਕਸ਼ਮੀਰ ਤਿੰਨ ਸੌ ਸੱਤਰ ਤੋਂ ਬਾਅਦ ਹੁਣ ਉੱਭਰਿਆ ਸੀ, ਆਪਾਂ ਕਸ਼ਮੀਰ ਗਏ ਆ, ਅਸੀਂ ਆਪ ਕਸ਼ਮੀਰ ਦੇਖਿਆ ਆ, ਠੀਕ ਹੈ। ਅੱਜ ਕਸ਼ਮੀਰ ਨੂੰ ਬਹੁਤ ਹੀ ਇੱਕ ਸ਼ਰਮਸਾਰ ਕੀਤਾ ਜਾ ਰਿਹਾ ਹੈ ਵਿੱਚ। ਕਸ਼ਮੀਰ ਵਾਲੇ ਲੋਕਾਂ ਨੇ ਬਹੁਤ ਸਾਥ ਦੇ ਰਹੇ, ਕਸ਼ਮੀਰ ਦੇ ਲੋਕਾਂ ਨੇ ਜਿਹੜੀ ਵੀ ਉੱਥੇ ਗੱਲ ਹੋਈ ਉਹਨਾਂ ਨੇ ਸਾਰਿਆਂ ਨੇ ਬਹੁਤ ਸਾਥ ਦਿੱਤਾ ਲੋਕਾਂ ਨੂੰ, ਜਿੰਨਾ ਹੋ ਸਕੇ ਉਹਨਾਂ ਨੇ ਬਚਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਜੋ ਵੀ ਹੋਇਆ ਬਾਈ ਬਹੁਤ ਨਿੰਦਣਯੋਗ ਘਟਨਾ ਹੈ।
ਐਜ਼ ਏ ਐਂਬੂਲੈਂਸ ਐਸੋਸੀਏਸ਼ਨ ਤੁਸੀਂ ਉੱਥੇ ਆਪਣੇ ਜੇ ਕੋਈ ਤੁਹਾਨੂੰ ਮਤਲਬ ਹੈਲਪ ਚਾਹੁੰਦਾ ਹੈ ਤੇ ਸਾਰੀ ਐਸੋਸੀਏਸ਼ਨ ਪਹੁੰਚੇਗੀ ਉੱਥੇ?
ਸਾਡੀ ਐਸੋਸੀਏਸ਼ਨ ਜੀ ਪਹਿਲ ਦੇ ਆਧਾਰ ਤੇ ਸਾਡੀ ਐਸੋਸੀਏਸ਼ਨ ਦੀ ਵੀ ਇੱਕੋ ਹੀ ਅਪੀਲ ਰਹੀ ਹੈ ਸਾਡੇ ਜਲੰਧਰ ਵਾਸੀਆਂ ਦੀ, ਸਾਡੀ ਵੀ ਰਹੀ ਹੈ ਕਿ ਅਸੀਂ ਜਿੱਥੇ ਵੀ ਸਾਨੂੰ ਜ਼ਰੂਰਤ ਪਵੇਗੀ, ਜਿੱਥੇ ਵੀ ਸਾਡੀ ਜ਼ਰੂਰਤ ਪਵੇਗੀ, ਅਸੀਂ ਹਰ ਥਾਂ ਤੇ ਪਹਿਲ ਦੇ ਆਧਾਰ ਤੇ ਫ੍ਰੀ ਆਫ ਕੋਸਟ ਸਾਡੀਆਂ ਗੱਡੀਆਂ ਜਾਣਗੀਆਂ।
ਬਿਲਕੁਲ ਪਹੁੰਚੇਗੀ ਜੀ, ਬਿਲਕੁਲ ਪਹੁੰਚੇਗੀ, ਬਿਲਕੁਲ ਪਹੁੰਚੇਗੀ,
ਸਾਨੂੰ ਜਦੋਂ ਵੀ ਜਿੱਥੇ ਵੀ ਬੁਲਾਇਆ ਜਾਊਗਾ ਅਸੀਂ ਆਉਣ ਲਈ ਤਿਆਰ ਹਾਂ ਜੀ।
ਉੱਥੇ ਪਹੁੰਚਾਂਗੇ ਜੀ, ਕਸ਼ਮੀਰ ਦੇ ਵਿੱਚ ਪਹੁੰਚਾਂਗੇ ਜੀ।
ਸਾਡਾ ਕੋਈ ਅਸੀਂ ਫ੍ਰੀ ਆਫ ਕੋਸਟ ਆ ਸਾਡਾ ਜੋ ਵੀ ਹੈਗਾ।
ਹਾਂਜੀ ਭਾਈ, ਅੱਜ ਪ੍ਰੋਟੈਸਟ ਕਰਨ ਜਾ ਰਹੇ ਹੋ, ਇੱਕ ਸ਼ਰਧਾਂਜਲੀ ਦੇਣ ਜਾ ਰਹੇ ਹੋ, ਕੀ ਕਹਿਣਾ ਚਾਹੁੰਦੇ ਇਸ ਮੌਕੇ ਆਪਣੇ ਸਮਾਜ ਨਾਲ ਖੜੇ ਸਾਰੇ?
ਅਸੀਂ ਭਾਜੀ ਸਮਾਜ ਨਾਲ ਖੜੇ ਆ। ਜੋ ਬਾਤਾ ਬੀਤਰਿਆ ਆਪਣੇ ਆਪਣੇ ਕਸ਼ਮੀਰ ਦੇ ਵਿੱਚ, ਬਹੁਤ ਹੀ ਮੰਦਭਾਗੀ ਘਟਨਾ ਆ, ਠੀਕ ਹੈ ਜੀ। ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਜੋ ਉੱਥੇ ਹੋਇਆ ਆ ਬਹੁਤ ਨਿੰਦਣਯੋਗ ਆ ਤੇ ਅਸੀਂ ਉਹਨਾਂ ਦੇ ਨਾਲ ਖੜੇ ਆ। ਜੋ ਸਤਾਈ ਬੰਦੇ ਉੱਥੇ ਮਾਰੇ ਗਏ, ਬਹੁਤ ਮਾੜੀ ਗੱਲ ਹੋਈ ਆ। ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਆ, ਅਮਿਤ ਸ਼ਾਹ ਜੀ ਨੂੰ ਵੀ, ਮੋਦੀ ਜੀ ਨੂੰ ਵੀ, ਜੋ ਉੱਥੇ ਘਟਨਾ ਹੋਈ ਆ, ਉਹ ਸਤਾਈ ਦੇ ਜੋ ਵੀ ਜਿੰਨੇ ਬੰਦੇ ਵੀ ਉਹਨਾਂ ਨੇ ਜਿਨ੍ਹਾਂ ਨੂੰ ਮਾਰਿਆ ਆ, ਉਹ ਬੰਦਿਆਂ ਦੇ ਲਾਲ ਚੌਂਕ ਦੇ ਵਿੱਚ ਲਿਜਾ ਕੇ ਸਿਰ ਕੱਟੇ ਜਾਣ। ਅਸੀਂ ਐਂਬੂਲੈਂਸ ਐਸੋਸੀਏਸ਼ਨ ਦੇ ਸਾਰੇ ਮੈਂਬਰ, ਪਰਿਵਾਰਕ ਮੈਂਬਰ, ਇਹ ਜਿੰਨੇ ਵੀ ਸਾਡੇ ਬੰਦੇ ਖੜੇ ਆ, ਅਸੀਂ ਇਹ ਸਾਰੀ ਯੂਨੀਅਨ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਇਹ ਸਾਡੇ ਵੱਲੋਂ ਆ, ਉਹਨਾਂ ਨੂੰ ਜਦੋਂ ਵੀ ਸਾਡੀ ਜ਼ਰੂਰਤ ਪਵੇ, ਲੋੜ ਪਵੇ, ਅਸੀਂ ਉਹਨਾਂ ਦੇ ਨਾਲ ਖੜੇ ਆ। ਜਦੋਂ ਵੀ ਸਾਨੂੰ ਬੁਲਾਇਆ ਜਾਵੇ ਅਸੀਂ ਉੱਥੇ ਜਾਵਾਂਗੇ, ਪਹੁੰਚਾਂਗੇ, ਠੀਕ ਹੈ ਜੀ। ਜਦੋਂ ਵੀ ਸਾਨੂੰ ਬੁਲਾਇਆ ਜਾਵੇ ਅਸੀਂ ਉੱਥੇ ਪਹੁੰਚਾਂਗੇ। ਬਾਕੀ ਅਸੀਂ ਬਾਕੀ ਜਿੰਨੇ ਵੀ ਜਲੰਧਰ ਵਾਸੀ ਆ, ਅਸੀਂ ਸਾਰਿਆਂ ਨੂੰ ਕਹਿੰਦੇ ਆ ਕਿ ਕੈਂਡਲ ਮਾਰਚ ਹਰੇਕ ਬੰਦਾ ਕੱਢੇ, ਸ਼ਰਧਾਂਜਲੀ ਦੇਵੇ ਉਹਨਾਂ ਨੂੰ, ਜੋ ਵੀ ਉਹਨਾਂ ਦੇ ਨਾਲ ਮਾੜਾ ਭਾਣਾ ਬੀਤ ਰਿਹਾ ਆ, ਠੀਕ ਹੈ ਜੀ। ਇਹ ਅਸੀਂ ਕਹਿਣਾ ਚਾਹੁੰਦੇ ਆ। ਬਾਕੀ ਅਸੀਂ ਮੀਡੀਆ ਰਾਹੀਂ ਸਾਰਿਆਂ ਨੂੰ ਸੰਦੇਸ਼ ਦੇਣਾ ਚਾਹੁੰਦੇ ਆ, ਇੱਕ ਇੱਕ ਬੰਦਾ ਉਹਨਾਂ ਦੇ ਸੰਯੋਗ ਦੇ ਵਿੱਚ ਤੇ ਖੜਾ ਹੋਵੇ, ਆਪਣੇ ਕੈਂਡਲ ਮਾਰਚ ਕੱਢੇ।
ਜਿਸ ਤਰੀਕੇ ਨਾਲ ਉੱਥੇ ਆਪਣੇ ਇੱਕ ਇੱਕ ਧਰਮ ਪੁੱਛ ਕੇ ਇੱਕ ਮਤਲਬ ਕਿ ਮੌ- ਮੌਤ ਦਿੱਤੀ ਗਈ ਹੈ, ਮਾਰਿਆ ਗਿਆ ਕਿ ਜਿਹੜਾ ਹਿੰਦੂ ਸੀਗਾ ਉਹਨੂੰ ਮਾਰਿਆ ਗਿਆ, ਮਤਲਬ ਕਿ ਇੱਧਰ ਉਹ ਕੀ ਕੀ ਤੁਹਾਨੂੰ ਲੱਗਦਾ ਕਿ ਇਸ ਪਿੱਛੇ ਕੀ ਮਨਸ਼ਾ ਲੱਗਦੀ ਹੈ ਆਪਣੇ, ਕਿਉਂ ਧਰਮ ਨੂੰ ਲੈ ਕੇ ਇਹ ਚੀਜ਼ਾਂ ਹੋਈਆਂ?
ਇਹ ਦੇਖੋ ਜੀ, ਇਹ ਸਾਰੀ ਘਟਨਾ ਇਹ ਪਾਕਿਸਤਾਨੀਆਂ ਦੀ ਆ, ਜੋ ਵੀ ਉਹਨਾਂ ਨੇ ਇਹ ਕੀਤਾ ਪਾਕਿਸਤਾਨ ਨੇ। ਤੇ ਅਸੀਂ ਚਾਹੁੰਦੇ ਆ ਕਿ ਪਾਕਿਸਤਾਨ ਦੇ ਜਿਹੜੇ ਉੱਥੇ ਉਗਰਵਾਦੀ ਆ, ਉਹਨਾਂ ਦੇ ਸਿਰ ਕੱਟੇ ਜਾਣ। ਇਹ ਭਾਜੀ ਕੁਛ ਨਾ ਕੁਛ ਮਿਲੋ ਭਗਤ ਹੈਗੀ ਆ ਉੱਥੇ ਕਸ਼ਮੀਰ ਦੇ ਬੰਦਿਆਂ ਦੀ ਵੀ, ਉੱਥੋਂ ਵੀ ਕੁਛ ਬੰਦੇ ਉਹਨਾਂ ਦੇ ਵਿੱਚ ਜ਼ਰੂਰ ਹੋਊਗੇ, ਤਾਂ ਹੀ ਉਹ ਇੱਥੇ ਆਏ ਆ, ਨਹੀਂ ਤਾਂ ਅਦਰਵਾਈਜ਼ ਉਹ ਨਹੀਂ ਆ ਸਕਦੇ ਭਾਜੀ।
ਹੂੰ
ਇੱਦਾਂ ਕੋਈ ਕਿਸੇ ਦੇ ਨਹੀਂ। ਕਿੱਦਾਂ ਹਥਿਆਰ ਕਿੱਦਾਂ ਆਏ ਭਾਜੀ ਅੰਦਰ ਸ਼ਹਿਰ ਦੇ ਵਿੱਚ?
ਬਿਲਕੁਲ।
ਆਪਣਾ ਜਲੰਧਰ ਸ਼ਹਿਰ ਆ, ਕੋਈ ਹਥਿਆਰ ਆ, ਇਹ ਇੰਨੀ ਪੁਲਿਸ ਆ, ਉਹ ਪੁਲਿਸ ਇੰਨੀ ਖੜੀ ਆ, ਹਰੇਕ ਦੀ ਤਲਾਸ਼ੀ ਹੋ ਰਹੀ ਆ ਗੱਡੀਆਂ ਦੀ, ਉਹ ਹਥਿਆਰ ਭਾਜੀ ਕਿੱਦਾਂ ਚੱਲ ਗਏ? ਇਹਦੇ ਵਿੱਚ ਕੁਛ ਨਾ ਕੁਛ ਮਿਲੋ ਭਗਤ ਉਹਨਾਂ ਦੀ ਵੀ ਹੈਗੀ ਆ ਭਾਜੀ।
ਮਤਲਬ ਜਿਹੜਾ ਉੱਥੇ ਕੀਤਾ ਗਿਆ, ਜਿਹਦੇ ਜਿਸ ਤਰੀਕੇ ਧਰਮ ਪੁੱਛ ਕੇ, ਮਤਲਬ ਆਪਸੀ ਇੱਕ ਦੇਸ਼ 'ਚ ਜਿੱਦਾਂ ਧਰਮ ਪ- ਤੇ ਲ- ਧਰਮ ਲੜਾਉਣ ਲਈ ਲੋਕਾਂ ਨੇ ਗੱਲ ਕੀਤੀ ਗਈ ਤਾਂ ਕਿ ਲੜਾ- ਮਤਲਬ ਲੋਕੀ ਆਪਸ ਕੀ ਕਹਿਣਾ ਚਾਹੁੰਦੇ ਲੋਕ?
ਬਿਲਕੁਲ ਭਾਜੀ, ਇਹ ਉਹਨਾਂ ਨੇ ਕੀ ਕੀਤਾ ਆ ਕਿ ਜਿਹੜੇ ਕਸ਼ਮੀਰ ਦੇ ਬੰਦੇ ਆ ਜਿਹੜੇ ਕਸ਼ਮੀਰ ਦੇ ਬੰਦੇ ਆ ਉਹਨਾਂ ਨੇ ਸੋਚਿਆ ਕਿ ਇਹ ਕਸ਼ਮੀਰੀਆਂ ਦਾ ਨਾਮ ਲੱਗੇ, ਠੀਕ ਹੈ, ਇੱਥੇ ਟੂਰਿਸਟ ਜਿਹੜੇ ਆਉਂਦੇ ਆ ਇਹ ਆਉਣ ਨਾ, ਟੂਰਿਸਟ ਆਉਣੇ ਬੰਦ ਹੋ ਜਾਣ, ਬਸ ਇਹ ਉਹਨਾਂ ਨੇ ਉਹ ਕੀਤੀ ਆ। ਪਰ ਉਹ ਜਿਹੜੀ ਲੇਡੀਜ਼ ਨਾਲ, ਇੱਕ ਲੇਡੀਜ਼ ਦਾ ਨਵਾਂ ਨਵਾਂ ਵਿਆਹ ਹੋਇਆ ਸੀ, ਉਸ ਵਿਚਾਰੀ ਨਾਲ ਤਾਂ ਬਹੁਤ ਧੱਕਾ ਹੋਇਆ, ਉਹਦੇ ਨਾਲ ਤਾਂ ਬਹੁਤ ਭਾਜੀ ਧੱਕਾ ਹੋਇਆ। ਆਪਾਂ ਉਸ ਬਾਕੀ ਕਰਦੇ ਆ, ਬਾਕੀ ਵੀ ਸਾਰਿਆਂ ਦੀ ਅਸੀਂ ਬਹੁਤ ਉਹਨਾਂ ਨੂੰ ਦਿਲ ਦੇ ਵਿੱਚ ਦੁੱਖ ਹੋਇਆ।
ਜੀ।
ਪਰ ਉਹ ਜਿਹੜੇ ਛੇ ਦਿਨ ਵਿਆਹ ਕਰਾ ਕੇ, ਛੇ ਦਿਨ ਵੀ ਨਹੀਂ ਹੋਏ ਹਲੇ ਭਾਜੀ, ਸੱਤ ਦਿਨ ਬਾਅਦ ਵਿਆਹ ਹੋਇਆ, ਉਹ ਲੇਡੀਜ਼ ਦੇਖੋ ਕਿੱਦਾਂ ਰੋ ਰਹੀ ਆ, ਉਹਦੀ ਲਾਸ਼ ਪਈ ਆ ਉਹਦੇ ਆਦਮੀ ਦੀ।
ਹੂੰ ਬੜੀ ਮਾੜੀ। ਬਿਲਕੁਲ ਜੀ।
ਬਹੁਤ ਭਾਜੀ ਗਲਤ ਗੱਲ।
ਕੀ ਲੱਗਦਾ, ਹਾਲੇ ਜਿਹੜੀ ਹੈ ਹੱਥਾਂ ਤੋਂ ਮਹਿੰਦੀ ਵੀ ਨਹੀਂ ਉਤਰੀ ਹੈਗੀ ਤੇ ਜਿਹੜਾ ਉਹਦਾ ਸੁਹਾਗ ਆ ਉਹ ਉਜੜ ਗਿਆ।
ਹਾਂਜੀ,
ਹਾਲੇ ਹੱਥਾਂ ਦੀ ਜਿਹੜੀ ਹੈ ਮਹਿੰਦੀ ਵੀ ਨਹੀਂ ਸੀ ਉਤਰੀ।
ਬਹੁਤ ਭਾਜੀ ਉਹ ਤਾਂ ਬਹੁਤ ਨਿੰਦਿਆਯੋਗ ਆ। ਉਹਦਾ ਪਰਿਵਾਰ ਦੇਖੋ ਤੁਸੀਂ ਸੋਸ਼ਲ ਮੀਡੀਆ ਤੇ ਕਿੱਦਾਂ ਰੋ ਰਿਹਾ, ਤੇ ਉਹਨਾਂ ਨੇ ਬਹੁਤ ਭਾਜੀ ਮਾੜੀ ਗੱਲ ਹੋਈ ਆ। ਅਸੀਂ ਇਹ ਜਿਹੜੀ ਅੱਜ ਕੈਂਡਲ ਮਾਰਚ ਕੱਢਣ ਜਾ ਰਹੇ ਆ, ਇਹ ਉਹਨਾਂ ਦੇ ਸੰਬੰਧ ਦੇ ਵਿੱਚ ਭਾਜੀ ਕੱਢਣ ਜਾ ਰਹੇ ਆ।